ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਦੇ ਉੱਤੇ। ਜਸਵਿੰਦਰ ਬਰਾੜ ਦਾ ਬੱਚਿਆਂ ਵਰਗੇ ਮੁੰਡਿਆਂ ਨਾਲ ਸੰਬੰਧ ਸੀ, ਧੋਖਾਧੜੀ ਕਰਦੀ ਰਹੀ ਆ, ਹੋਰ ਵੀ ਪਤਾ ਨਹੀਂ ਕਿੰਨੇ ਕੁ ਇਲਜ਼ਾਮ ਜਿਹੜੇ ਨੇ ਜਸਵਿੰਦਰ ਬਰਾੜ ਉੱਤੇ ਸੋਸ਼ਲ ਮੀਡੀਆ ਅਤੇ ਲੋਕਾਂ ਨੇ ਲਾ ਦਿੱਤੇ ਨੇ। ਅਸੀਂ ਇੱਕ ਮਿੰਟ ਵਿੱਚ ਹੀ ਸੋਸ਼ਲ ਮੀਡੀਆ ਉੱਤੇ ਸਰਟੀਫਿਕੇਟ ਦੇ ਦਿੰਦੇ ਹਾਂ ਹਰ ਇੱਕ ਨੂੰ। ਐਨੀ ਜ਼ਮੀਰ ਮਾਰ ਕੇ ਕਿਸੇ ਖਿਲਾਫ ਨਾ ਬੋਲਿਆ ਕਰੋ। ਇੱਕ ਨਾ ਇੱਕ ਦਿਨ ਕਰਮ ਅੱਗੇ ਆਉਂਦੇ ਨੇ। ਜੇ ਤੁਸੀਂ ਅੱਜ ਉਹਨਾਂ ਦਾ ਮਜ਼ਾਕ ਬਣਾਇਆ, ਤੁਹਾਡਾ ਵੀ ਇੱਕ ਦਿਨ ਜ਼ਰੂਰ ਬਣ ਕੇ ਰਹੇਗਾ, ਇਹ ਗੱਲ ਯਾਦ ਰੱਖਿਓ। ਖੈਰ, ਜਸਵਿੰਦਰ ਬਰਾੜ ਜੀ ਦੇ ਇਹ ਮੁੱਦੇ ਤੇ ਮਾਤਾ ਚਰਨ ਕੌਰ ਜੀ ਦਾ ਇੱਕ ਬਹੁਤ ਵੱਡਾ ਬਿਆਨ ਸਾਹਮਣੇ ਆਉਂਦਾ ਹੈ। ਮਾਤਾ ਚਰਨ ਕੌਰ ਜੀ ਕਹਿੰਦੇ ਹਨ ਕਿ ਸਿੱਧੂ ਦੀ ਭੂਆ ਜਸਵਿੰਦਰ ਬਰਾੜ ਦਾ ਲੋਕਾਂ ਨੇ ਜੀਣਾ ਮੁਸ਼ਕਲ ਕਰ ਰੱਖਿਆ ਹੈ। ਸਾਡੇ ਕੋਲ ਆ ਕੇ ਉਹ ਵਿਚਾਰੀ ਇੰਨਾ ਰੋਂਦੀ ਹੈ, ਕਹਿੰਦੀ ਹੈ ਜੇ ਅੱਜ ਸਿੱਧੂ ਹੁੰਦਾ ਉਸ ਨੇ ਲੋਕਾਂ ਨੂੰ ਚੁੱਪ ਕਰਾ ਦੇਣਾ ਸੀ। ਸਾਡੀ ਅਕਸਰ ਜਸਵਿੰਦਰ ਬਰਾੜ ਜੀ ਨਾਲ ਗੱਲ ਹੁੰਦੀ ਰਹਿੰਦੀ ਹੈ। ਅਸੀਂ ਉਹਨੂੰ ਇਹੀ ਕਹਿੰਦੇ ਹਾਂ ਕਿ ਸਾਡੇ ਕਨੀ ਦੇਖ, ਸਾਨੂੰ ਤਾਂ ਲੋਕ ਹੁਣ ਵੀ ਜਲੀਲ ਕਰਦੇ ਨੇ, ਅਸੀਂ ਹੌਸਲਾ ਨਹੀਂ ਛੱਡਿਆ, ਅਸੀਂ ਜ਼ਿੰਦਗੀ ਜਿਉਂਦੇ ਹਾਂ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਮਾੜਾ ਸਮਾਂ ਨਿਕਲ ਜੂਗਾ। ਮਾੜੇ ਲੋਕ ਕਿਸੇ ਦੀ ਚੜ੍ਹਾਈ ਜਰਦੇ ਨਹੀਂ, ਇਹਨਾਂ ਦਾ ਕੰਮ ਕੁੱਤਿਆਂ ਵਾਂਗੂ ਭੌਂਕਣਾ ਹੁੰਦਾ ਹੈ। ਤੁਸੀਂ ਇਹਨਾਂ ਦੀ ਪਰਵਾਹ ਨਾ ਕਰਿਆ ਕਰੋ, ਆਪਣਾ ਕੰਮ ਕਰਦੇ ਰਹੋ, ਪਰਮਾਤਮਾ ਨੇ ਸਾਰਾ ਹਿਸਾਬ ਕਿਤਾਬ ਕਰਨਾ ਹੈ। ਇਹਨਾਂ ਦੀ ਵਾਰੀ ਵੀ ਆਊ। ਤੁਸੀਂ ਆਪਣੀ ਜਗ੍ਹਾ ਸਹੀ ਹੋ, ਬਸ ਪਰਮਾਤਮਾ ਦਾ ਭਾਣਾ ਮੰਨ ਕੇ ਉਸ ਦੀ ਰਜ਼ਾ ਵਿੱਚ ਰਹਿ ਕੇ ਜ਼ਿੰਦਗੀ ਨੂੰ ਜੀਓ। ਮਾੜੇ ਲੋਕਾਂ ਦੀ ਗੱਲ ਨੂੰ ਨਾ ਸੁਣੋ, ਉਹਨਾਂ ਨੂੰ ਨਾ ਦੇਖੋ। ਇਹ ਬਿਆਨ ਸਨ ਮਾਤਾ ਚਰਨ ਕੌਰ ਜੀ ਦੇ। ਧੰਨਵਾਦ ਦੋਸਤੋ।